ਅੱਜ ਆਜ਼ਾਦੀ ਦਿਹਾੜੇ ਮੌਕੇ ਮੋਹਾਲੀ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਦੇਸ਼ ਦੀ ਆਜ਼ਾਦੀ 'ਚ ਕੀਮਤੀ ਜਾਨਾਂ ਗਵਾਉਣ ਵਾਲਿਆਂ ਦੇ ਪਰਿਵਾਰਾਂ ਨੂੰ ਅਤੇ ਸ਼ਲਾਘਾਯੋਗ ਕੰਮ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਵੇਲੇ ਸਭ ਤੋਂ ਵੱਧ ਜਾਨਾਂ ਪੰਜਾਬੀਆਂ ਦੀਆਂ ਗਈਆਂ, ਜਿਨ੍ਹਾਂ ਦੇ ਪਰਿਵਾਰ ਅੱਜ ਵੀ ਸੰਤਾਪ ਹੰਢਾ ਰਹੇ ਹਨ। ਉਹਨਾਂ ਸਾਰੀਆਂ ਵਿਛੜੀਆਂ ਰੂਹਾਂ ਨੂੰ ਮੈਂ ਸ਼ਰਧਾਂਜਲੀ ਭੇਟ ਕਰਦਾ ਹਾਂ।
ਅੱਜ ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਪੰਜਾਬ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਸਾਡੇ 78ਵੇਂ ਜਿਹੜਾ ਹੈ ਇੰਡੀਪੈਂਡੈਂਸ ਡੇ ਦਾ, ਸਾਡੀ ਆਜ਼ਾਦੀ ਮੌਕੇ ਦਾ। ਤੇ ਇਹ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਮਿਲੀ ਹੈ ਸਾਡੇ ਸ਼ਹੀਦਾਂ ਨੇ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ, ਸਾਡੇ ਲਾਲਾ ਲਾਜਪਤ ਰਾਏ ਜੀ, ਸਾਡੇ ਗਦਰੀ ਬਾਬੇ, ਬਹੁਤ ਮਹਿੰਗੀ ਇਹ ਸਾਨੂੰ ਜਿਹੜੀ ਹੈ ਆਜ਼ਾਦੀ ਮਿਲੀ ਹੈ ਤੇ ਪੰਜਾਬ ਦੀ ਲੋਕਾਂ ਨੇ ਇੱਕ ਮੌਕਾ ਦਿੱਤਾ ਹੈ। ਹਰ ਰੋਜ਼ ਸਵੇਰੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਿਕਲੀਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਖਰਾ ਉਤਰ ਸਕੀਏ ਤੇ ਉਸ ਦੇ ਉੱਤੇ ਜੋ ਮੇਰੇ ਕੋਲ ਜ਼ਿੰਮੇਵਾਰੀ ਹੈ ਮੇਰੇ ਆਪਣੇ ਹਲਕੇ ਦੀ ਤੇ ਸਿੱਖਿਆ ਮਹਿਕਮੇ ਦੀ, ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਹੈ ਤੇ ਪੰਜਾਬ ਦੇ ਜਿਹੜਾ ਸਿੱਖਿਆ ਅਦਾਰਾ ਹੈ, ਇਹਦੇ ਵਿੱਚ ਜਿੰਨਾ ਵੀ ਬਦਲਾਅ ਆ ਸਕੇ, ਜੋ ਵੀ ਪੋਜ਼ਿਟਿਵ ਚੇਂਜਸ ਹੈ, ਉਹ ਲੈ ਕੇ ਆ ਸਕੇ। ਆਪ ਸਾਰੇ ਮੀਡੀਆ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਖਰਾਬ ਮੌਸਮ ਸੀ, ਲਗਾਤਾਰ ਮੀਂਹ ਜਿਹੜਾ ਹੈ, ਕਿਣੀਆਂ ਉਹ ਤੁਹਾਡੇ ਤੇ ਗਿਰ ਰਹੀਆਂ ਸੀ, ਉਸ ਦੇ ਬਾਵਜੂਦ ਵੀ ਤੁਸੀਂ ਕਵਰ ਕੀਤਾ। ਇੱਦਾਂ ਹੀ ਤੁਸੀਂ ਹਮੇਸ਼ਾ ਹੀ, ਤੁਹਾਡਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਇਸ ਡੈਮੋਕ੍ਰੇਸੀ ਦੇ ਵਿੱਚ, ਇਸ ਜਨਤੰਤਰ ਦੇ ਵਿੱਚ। ਆਪ ਸਭ ਨੂੰ ਵੀ ਜਿਹੜਾ ਹੈ ਮੇਰੇ ਵੱਲੋਂ ਦਿਲੋਂ ਮੁਬਾਰਕਬਾਦ ਤੇ ਸਲੂਟ।
ਵੈਸੇ ਮਹਿਕਮੇ ਵੱਲੋਂ ਇੱਕ ਬਹੁਤ ਸ਼ਾਨਦਾਰ ਇਨੀਸ਼ੀਏਟਿਵ ਇਹਦੇ ਬਾਰੇ?
ਇਹ ਸਾਡੇ ਵੱਲੋਂ ਇੱਕ ਇਨ ਪਾਰਟਨਰਸ਼ਿਪ ਵਿਦ HDFC bank ਤੇ ਸਾਡੇ ਇੱਕ ਆਫੀਸਰ ਗੌਰੀ ਪ੍ਰਾਸ਼ਰ ਜੀ, ਉਹਨਾਂ ਦਾ ਇਨੀਸ਼ੀਏਟਿਵ ਸੀਗਾ। ਤੇ ਇਸ ਦੇ ਨਾਲ ਜਿਹੜਾ ਤੁਸੀਂ ਦੇਖੋ ਕਿ ਜਿਹੜੇ ਬੱਚੇ ਅਗਲੇ ਉਹ ਪ੍ਰਮਾਤਮਾ ਵੱਲੋਂ ਇਦਾਂ ਦੇ ਬਣਾਏ ਗਏ ਹੈ ਕਿ ਉਹਨਾਂ ਨੂੰ ਕਿਸੇ ਦੇ ਡਿਪੈਂਡੈਂਟ ਹੋਣਾ ਪੈਂਦਾ ਸਕੂਲ ਜਾਣ ਦੇ ਲਈ ਤੇ ਉਹ ਸਕੂਲ ਤੋਂ ਦੂਰ ਰਹਿ ਜਾਂਦੇ ਸੀ। ਤਾਂ ਇਹ ਲਗਭਗ 1.5 ਲੱਖ ਰੁਪਏ ਦੀ ਇੱਕ ਆਟੋਮੇਟਿਡ ਵੀਲ ਚੇਅਰ ਹੈ, ਤੁਸੀਂ ਆਪ ਦੇਖੀ ਹੈ, ਬੈਟਰੀ ਆਪਰੇਟਡ ਹੈ ਤੇ ਇਸ ਤਰੀਕੇ ਨਾਲ ਇਹ ਡਿਜ਼ਾਈਨ ਕੀਤੇ ਗਏ ਕਿ ਉਹਨਾਂ ਬੱਚਿਆਂ ਨੂੰ ਕਿਸੇ ਤੇ ਵੀ ਡਿਪੈਂਡੈਂਟ ਹੋਣ ਦੀ ਲੋੜ ਨਹੀਂ। ਜਿਵੇਂ ਇੱਕ ਬੱਚੇ ਨੂੰ ਮੈਂ ਮਿਲਿਆ, ਉਹ ਸੰਗਰੂਰ ਚ, ਲੁਧਿਆਣੇ ਦਾ ਰਹਿੰਦਾ ਤੇ ਉਹਦਾ ਸਕੂਲ 5 ਕਿਲੋਮੀਟਰ ਦੂਰ ਹੈ। ਹੁਣ ਉਹ 5 ਕਿਲੋਮੀਟਰ ਦਾ ਸਫ਼ਰ ਆਪਣੇ ਘਰ ਤੋਂ ਲੈ ਕੇ ਸਕੂਲ ਤੱਕ ਆਪ ਤੈਅ ਕਰ ਸਕਦਾ ਤੇ ਜਦੋਂ ਛੁੱਟੀ ਹੋਵੇ ਆਪ ਫਿਰ ਸਕੂਲ ਚੋਂ ਕਲਾਸ ਲਾ ਕੇ ਆਪਣੇ ਘਰ ਪਹੁੰਚ ਸਕਦਾ ਹੈ। ਤੇ ਇਹ ਇਦਾਂ ਦੇ ਅਸੀਂ 150 ਬੱਚੇ ਆਇਡੈਂਟੀਫਾਈ ਕੀਤੇ, ਅਸੀਂ ਉਹਨਾਂ ਨੂੰ ਕਰਾਂਗੇ। ਬਹੁਤ ਧੰਨਵਾਦ ਜੀ ਆਪਕਾ।
ਇੱਕ ਹੋਰ ਅਨਾਉਂਸਮੈਂਟ ਜੀ, ਕੱਲ ਮੋਹਾਲੀ ਜ਼ਿਲ੍ਹੇ ਦੇ ਵਿੱਚ ਅਸੀਂ ਇਸ ਛੁੱਟੀ ਦਾ ਐਲਾਨ ਕਰਦੇ ਹਾਂ।
15 ਅਗਸਤ ਤੇ ਸਨਮਾਨਿਤ ਕੀਤਾ ਗਿਆ ਸਾਹਿਤ ਸਾਧਨਾ ਲਈ, ਕੀ ਕਹਿਣਾ ਚਾਹੋਗੇ? ਮੈਂ ਸ਼ਾਇਦ ਪਹਿਲੀ ਵਾਰ ਦੇਖਿਆ ਤੁਹਾਨੂੰ ਸਨਮਾਨ ਦਾ 26 ਜਨਵਰੀ।
ਨਹੀਂ, ਮੈਨੂੰ ਪਹਿਲੀ ਵਾਰ ਇੱਥੇ ਸਨਮਾਨਿਤ ਕੀਤਾ ਗਿਆ, ਪਰੰਤੂ ਮੈਨੂੰ ਭਾਰਤ ਸਾਹਿਤ ਅਕੈਡਮੀ ਦਿੱਲੀ ਨੇ ਵੀ ਸਨਮਾਨਿਤ ਕੀਤਾ, ਪੰਜਾਬ ਸਰਕਾਰ ਨੇ ਵੀ ਸਨਮਾਨਿਤ ਕੀਤਾ। ਪਰ ਇਹ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਇਹ ਆਪਣੇ ਇਸ ਜ਼ਿਲ੍ਹੇ ਵਿੱਚ ਬੜੇ ਸਾਰਿਆਂ ਦੀ ਹਾਜ਼ਰੀ ਵਿੱਚ ਮੈਨੂੰ ਸਨਮਾਨ ਮਿਲਿਆ। ਇਹ ਮੇਰੇ ਲਈ ਸਭ ਤੋਂ ਵੱਡਾ ਸਨਮਾਨ ਹੈ। ਮੈਂ ਆਪਣੀ ਉਮਰ ਨਾਲੋਂ ਵੱਧ ਕਿਤਾਬਾਂ ਲਿਖ ਚੁੱਕਿਆ। ਇਸ ਵੇਲੇ ਮੇਰੀ 83 ਸਾਲ ਦੀ ਉਮਰ ਹੈ, ਪਰ ਮੈਂ 100 ਕਿਤਾਬਾਂ ਲਿਖੀਆਂ ਨੇ। ਇਸ ਕਰਕੇ ਮੈਂ ਪੰਜਾਬੀ ਮਾਂ ਬੋਲੀ ਦੇ ਲਈ ਜੋ ਕਰ ਸਕਿਆ, ਉਹਦਾ ਜਿਹੜਾ ਸਨਮਾਨ ਹੋਣਾ, ਇਹ ਮੇਰੀ ਮਾਂ ਬੋਲੀ ਦਾ ਸਨਮਾਨ ਹੈ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ, ਖਾਸ ਤੌਰ ਤੇ ਇਸ ਪ੍ਰਸ਼ਾਸਨ ਦਾ, ਮੋਹਾਲੀ ਪ੍ਰਸ਼ਾਸਨ ਦਾ ਵਿਸ਼ੇਸ਼ ਧੰਨਵਾਦੀ। ਇਹਨਾਂ ਨੇ ਬਹੁਤ ਚੰਗਾ ਪ੍ਰੋਗਰਾਮ ਲਿਖਿਆ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਵੱਖ ਵੱਖ ਖੇਤਰਾਂ 'ਚ ਕੰਮ ਕੀਤਾ ਹੈ, ਉਹਨਾਂ ਨੂੰ ਸਨਮਾਨ ਕੀਤਾ ਗਿਆ।
ਸਾਹਿਬ, 84 ਸਾਲ ਦੇ ਤੁਸੀਂ ਕਹਿੰਦੇ ਹੋ ਗਏ, ਪ੍ਰਸ਼ਾਸਨ ਨੂੰ ਕਦੇ ਯਾਦ ਨਹੀਂ ਆਇਆ ਕਿ ਅੱਜ ਖਾਸ ਕੋਈ?
ਹਾਂਜੀ। ਜੀ, ਇਹ ਫਿਰ ਮੈਂ ਕਦੇ ਨਾ ਕਦੇ ਮੈਂ ਆਪਣੇ ਆਪ ਕਦੇ ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ। ਇਹ ਵੀ ਕਿਸੇ ਤੁਹਾਡੇ ਵਰਗੇ ਦਾਨਸ਼ਵਰ ਨੇ ਇਸ ਵਾਰੀ ਬਹੁਤ ਮੇਰਾ ਜਿਹੜਾ ਕੇਸ ਹੈ, ਮੇਰਾ 8ਵੇਂ ਨੰਬਰ ਤੇ ਨਾਂ ਸੀਗਾ ਤੇ ਬਹੁਤ ਲੋਕਾਂ ਨੇ ਮਹਿਸੂਸ ਕੀਤਾ ਕਿ ਦਾਊਂ ਸਾਹਿਬ ਨੂੰ ਤਾਂ ਬਹੁਤ ਵੱਡਾ ਸਤਿਕਾਰ ਦੇਣਾ ਚਾਹੀਦਾ। ਪਰ ਇਹ ਮੈਂ ਸਮਝਦਾ ਕਿ ਸਤਿਕਾਰ ਤੁਹਾਡਾ ਸਾਰਿਆਂ ਦਾ, ਮਾਂ ਬੋਲੀ ਦਾ, ਇਸ ਜ਼ਿਲ੍ਹੇ ਦਾ ਸਤਿਕਾਰ ਹੈ, Punjab ਦਾ ਸਤਿਕਾਰ ਹੈ। ਮੈਂ ਇਸ Punjab ਸਰਕਾਰ ਨੂੰ ਵੀ ਇਹੀ ਸ਼ੁਭ ਇੱਛਾਵਾਂ ਦਿੰਦਾ ਕਿ Punjab ਰੰਗਲਾ Punjab ਹੋਵੇ, ਖੁਸ਼ਹਾਲ Punjab ਹੋਵੇ, ਅਸੀਂ ਸਾਰੇ ਹੱਸਦੇ ਤੁੱਸਦੇ ਰਹੀਏ।
ਦਾਊਂ ਸਾਹਿਬ, ਕਿਸ ਤਰ੍ਹਾਂ ਲੱਗਦਾ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਪੰਜਾਬੀ ਵਿਰਸੇ ਤੋਂ ਕਿਤੇ ਨਾ ਕਿਤੇ ਦੂਰ ਹੁੰਦੀ ਜਾ ਰਹੀ ਹੈ?
ਹਾਂ ਨਹੀਂ, ਇਹਦਾ ਸਾਡਾ ਸਾਰਿਆਂ ਦਾ ਇਹਦੇ ਵਿੱਚ ਜ਼ਿੰਮੇਵਾਰੀ ਬਣਦੀ ਹੈ, ਅਧਿਆਪਕਾਂ ਦੀ, ਮਾਪਿਆਂ ਦੀ ਤੇ ਸਰਕਾਰ ਦੀ, ਕਿ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਆਪਣੇ ਵਿਰਸੇ ਵਿਰਾਸਤ ਨਾਲ ਜੋੜੀਏ। ਪੁਆਧੀ ਪੰਜਾਬੀ ਸੱਥ ਜਿਹੜੀ ਹੈ ਨਾ ਅਸੀਂ ਬਣਾਈ 2004 ਤੋਂ, ਅਸੀਂ ਤਾਂ ਇਹੀ ਕੰਮ ਕਰ ਰਹੇ ਕਿ ਆਓ Punjab ਨੂੰ ਆਪਣੀ ਜੜ੍ਹਾਂ ਨਾਲ ਜੋੜੀਏ, ਆਪਣੇ ਵਿਰਸੇ ਵਿਰਾਸਤ ਨਾਲ। ਮੈਂ ਕਾਫੀ ਕਿਤਾਬਾਂ ਇਸ ਬਾਰੇ ਲਿਖੀਆਂ ਨੇ। ਇਸ ਲਈ ਮੈਂ ਤੁਹਾਡਾ ਇਸ ਅੱਜ ਦੀ ਇੰਟਰਵਿਊ ਲਈ ਤੁਹਾਡਾ ਧੰਨਵਾਦ ਵੀ ਕਰਦਾ, ਤੁਹਾਨੂੰ ਵੀ ਸ਼ੁਭ ਇੱਛਾਵਾਂ ਦਿੰਦਾ। ਬਹੁਤ ਬਹੁਤ ਧੰਨਵਾਦ।
Thank you sir, so much. ਤੇ ਅੱਜ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਸ ਤਰ੍ਹਾਂ ਸਨਮਾਨ?
ਇਹ ਤਾਂ ਬਹੁਤ ਵੱਡੀ ਗੱਲ ਹੈ ਜੀ, ਮੈਨੂੰ ਇੰਨਾ ਸਨਮਾਨ ਮਿਲ ਗਿਆ। ਇੰਨੇ ਸਾਲਾਂ ਦੀ ਜਿਹੜੀ ਕਮਾਈ ਸੀਗੀ ਤੇ ਬਚਪਨ ਤੋਂ ਲੱਗੇ ਹੋਏ ਆ, ਤੇ ਜਿਹੜੇ ਮੇਰੇ ਭੈਣ ਭਰਾ ਹੋਰ ਮੇਰੇ ਨਾਲ ਜੁੜੇ ਹੋਏ ਆ, ਤੇ ਮੈਂ ਤਾਂ ਕੋਈ ਜਿਹੜਾ ਮੇਰੇ ਕੋਲ ਸਿੱਖਣ ਦੇ ਇਹੀ ਪ੍ਰੇਰਿਤ ਕਰਦੇ ਵੀ ਉਹਨਾਂ ਨੂੰ ਵੀ ਅੱਗੇ ਇੱਥੇ ਤੱਕ ਲੈ ਕੇ ਆਈਏ।
ਤੇ ਕੀ ਸਿਖਾਉਂਦੇ ਹੋ ਤੁਸੀਂ? ਕਿੱਥੇ ਸਿਖਾਉਂਦੇ ਹੋ ਭੰਗੜਾ ਸਿਖਾਉਂਦੇ ਹੋ, ਉਹਦੇ ਕਰਕੇ ਮਿਲਿਆ ਜਾਂ ਹੋਰ ਸਮਾਜ ਸੇਵੀ ਪ੍ਰਾਪਤੀ ਹੋਈ?
ਨਹੀਂ, ਭੰਗੜੇ ਕਰਕੇ। ਭੰਗੜਾ, ਗਿੱਧਾ, ਝੂਮਰ, ਲੁੱਡੀ ਜਿਹੜੇ ਡਾਂਸ ਹੈਗੇ, ਉਹ ਤਿਆਰ ਮੈਂ ਕਰਾਉਣਾ ਹੈਗਾ। ਈਵਨ ਕਿ ਕਈ ਇੰਟਰਨੈਸ਼ਨਲ ਬਾਹਰ ਅਮਰੀਕਾ, ਕੈਨੇਡਾ, ਸਿੰਗਾਪੁਰ, ਮਲੇਸ਼ੀਆ ਤੇ ਆਸਟ੍ਰੇਲੀਆ ਤੱਕ ਵੀ ਮੈਂ ਇੰਟਰਨੈਸ਼ਨਲ ਉੱਥੇ ਕੋਚਿੰਗ ਦੇ ਕੇ ਜਾਂਦਾ ਤੇ ਉਹਦੀ
ਉਹਦੇ ਕੋਈ ਬਾਹਰਲੇ ਲੋਕ ਵੀ ਆਉਂਦੇ ਸਿੱਖਣ ਵੀ ਇੱਥੋਂ ਜਾਂ ਪੰਜਾਬੀ ਸਾਡੇ ਜ਼ਿਆਦਾਤਰ?
ਨਹੀਂ, ਪੰਜਾਬੀ ਵੀ ਹੈਗੇ, ਬਾਹਰਲੇ ਲੋਕ ਵੀ ਆਉਂਦੇ ਜੀ।
ਇਸ ਤੋਂ ਪਹਿਲਾਂ ਵੀ Punjab ਸਰਕਾਰ ਵੱਲੋਂ ਤੁਹਾਨੂੰ ਕੋਈ ਸਨਮਾਨ ਕੀਤਾ ਗਿਆ?
ਹਾਂਜੀ, ਮੈਨੂੰ Punjab ਕਲਚਰ ਫੇਅਰ ਡਿਪਾਰਟਮੈਂਟ ਵੱਲੋਂ ਵੀ ਤੇ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ, ਉਹਨਾਂ ਵੱਲੋਂ ਵੀ ਮੈਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ, ਗਵਰਨਰ ਸਾਹਿਬ ਨੇ ਦਿੱਤਾ ਸੀਗਾ ਜੀ।
ਠੀਕ, thank you.